ਕੌਡੀ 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 ਕੌਡੀ।
ਇਹਨਾਂ ਚੀਜ਼ਾਂ ਲਈ ਤੁਸੀਂ ਵਧੀਆ ਹੱਲ ਦੱਸ ਸਕਦੇ। ਭਾਜੀ, ਨਸ਼ੇ ਦੀ ਗੱਲ ਕਰੀਏ, ਲੱਖੇ ਵੀਰ ਨੇ ਜਿੱਦਾਂ ਆਪਾਂ ਗੱਲ ਕੀਤੀ ਸੀ, ਉਹਨੇ ਕਿਹਾ ਵੀ ਨੱਬੇ ਪਰਸੈਂਟ ਬੰਦੇ ਕਰਦੇ ਆ, ਤੇ ਤੁਸੀਂ ਮਤਲਬ ਮੰਨਦੇ ਵੀ ਇਹ ਚੀਜ਼ ਨੂੰ?
ਨਹੀਂ, ਨੱਬੇ ਪਰਸੈਂਟ ਨਹੀਂ ਉਹਨੇ ਕਿਹਾ, ਉਹਨੇ ਇਹ ਕਿਹਾ ਕਿ ਸਾਰੇ ਪਲੇਅਰ ਜਿਹੜੇ ਆ ਉਹ ਨਸ਼ਾ ਕਰਦੇ ਆ।
ਦੂਜੀ ਵੀਡੀਓ 'ਚ ਨੱਬੇ ਤੇ ਆ ਗਿਆ ਸੀ।
ਆਹੋ ਚਲੋ, ਉਹ ਦੂਜੀ ਵੀਡੀਓ ਪਹਿਲਾਂ ਜੋ ਸੁਣੀ ਆ ਵੀ ਮੈਂ ਵੀ ਟੀਕਾ ਲਾਇਆ ਸੀ ਤੇ ਟੀਕਾ ਲਾ ਕੇ ਮੇਰਾ ਜੀ ਕਰਦਾ ਸੀ ਮੈਂ ਕੰਧ ਪਾੜ ਦੇਵਾਂ, ਹਨਾ।
ਹਾਂਜੀ ਹਾਂਜੀ ਜੀ
ਚਲੋ ਲੱਖਾ ਸਾਡਾ ਭਰਾ ਆ ਉਹ ਵੀ, ਵੀ ਕਬੱਡੀ ਮੈਂ ਤਾਂ ਅਸਲ ਦੇ ਵਿੱਚ ਮੈਂ ਉਹਨੂੰ ਦੇਖਿਆ ਨਹੀਂ ਖੇਡਦੇ ਨੂੰ, ਐਵੇਂ ਮੈਂ ਕਹਾਂ।
ਜੀ ਜੀ ਹੂੰ ਹੂੰ
ਤੇ ਮੇਰੀ ਉੱਦਾਂ ਫੋਨ ਤੇ ਇੱਕ ਦੋ ਵਾਰੀ ਇੱਥੋਂ ਗੱਲ ਹੋਈ ਆ, ਉਹ ਵੀ ਤਾਂ ਗੱਲ ਹੋਈ ਆ ਕਿ ਜਦੋਂ ਆਪਾਂ ਕੁਝ ਪੰਜਾਬ ਲਈ ਚੰਗਾ ਕਰਦੇ ਆ ਨਾ ਤੇ ਆਪਾਂ ਉਹਨੂੰ ਭਰਵਾਂ ਹੁੰਗਾਰਾ ਦਿੰਦੇ ਆ ਵੀ ਇਹ ਸਾਡੇ ਪੰਜਾਬ ਲਈ ਕੁਝ ਚੰਗਾ ਕਰੇ, ਹਨਾ।
ਹੂੰ ਹੂੰ ਜੀ ਜੀ।
ਸੋ ਮੁੱਦਿਆਂ ਤੇ ਜਦੋਂ ਗੱਲ ਕਰਦਾ ਸੀਗਾ, ਪਰ ਆਪਾਂ ਗੱਲ ਕਰਦੇ ਡਰੱਗ ਦੀ।
ਜੀ। ਹੂੰ
ਸਾਡੀ ਮਾਂ ਖੇਡ ਕਬੱਡੀ ਨੂੰ ਹੀ ਕਿਉਂ ਡਰੱਗ ਦਾ ਜਿਹੜਾ ਦਰਜਾ ਦਿੱਤਾ ਗਿਆ? ਅਸੀਂ ਵੀ ਕਬੱਡੀ ਖੇਡੀ ਆ, ਸਾਡੇ ਵੀ ਡੋਪ ਟੈਸਟ ਹੁੰਦੇ ਰਹੇ ਆ, ਆਪਾਂ ਇਹਨੂੰ ਹੀ ਡਰੱਗ ਕਿਉਂ ਕਿਹਾ ਗਿਆ ਵੀ ਕਬੱਡੀ ਨੂੰ?
ਜੀ ਹੂੰ ਜੀ ਹੂੰ ਹੂੰ
ਕਿਉਂਕਿ ਕਬੱਡੀ ਦੇ ਵਿੱਚ ਸਟੀਰੋਇਡ ਹੈ, ਸਟੀਰੋਇਡ ਆਮ ਸਾਰੀਆਂ ਗੇਮਾਂ ਦੇ ਵਿੱਚ ਆ, ਠੀਕ ਆ।
ਜੀ ਹੂੰ ਹੂੰ ਜੀ।
ਤੇ ਮੇਰੇ ਹਿਸਾਬ ਨਾਲ ਸਾਰੇ ਪਲੇਅਰਾਂ ਦੇ ਵਿੱਚੋਂ ਇੱਕ ਜਾਂ ਦੋ ਪਲੇਅਰ ਜੇ ਬਚੇ ਹੋਣ ਤਾਂ ਬਹੁਤ ਵੱਡੀ ਗੱਲ ਆ ਸਟੀਰੋਇਡ ਤੋਂ।
ਸਟੀਰੋਇਡ ਤੋਂ, ਠੀਕ ਹੈ ਜੀ।
ਮੈਨੂੰ ਨਹੀਂ ਲੱਗਦਾ ਕੋਈ ਸਟੀਰੋਇਡ ਤੋਂ ਬਚਿਆ ਹੋਊਗਾ।
ਹੂੰ ਹੂੰ
ਤੇ ਬਾਕੀ ਜਿਹੜਾ ਆਪਾਂ ਮੈਚ ਖੇਡਣ ਤੋਂ ਪਹਿਲਾਂ ਜੋ ਵੀ ਆ, ਆਪਾਂ ਉਹਨੂੰ ਡਰੱਗ ਕਹਿ ਸਕਦੇ ਹਾਂ, ਕਿਉਂਕਿ ਡਰੱਗ ਤੁਹਾਨੂੰ ਅੱਗੇ ਵੀ ਦੱਸਿਆ ਕਿ ਦਰਦ ਦੀ ਗੋਲੀ ਜਿਹੜੀ ਵੀ ਲੈਣੀ ਹੈ ਨਾ, ਉਹਨੂੰ ਉਹ ਵੀ ਆਉਂਦੀ ਆ।
ਜੀ। ਹੂੰ ਜੀ।
ਜਿੱਦਾਂ ਸੁਲਤਾਨ ਨੇ ਕਿਹਾ ਕਿ ਮੈਂ ਕੋਈ ਦਰਦ ਦੀ ਪੇਨ ਕਿਲਰ ਲਈ ਸੀਗੀ ਤੇ ਉਹ ਡੋਪ ਦੇ ਵਿੱਚ ਆ ਗਈ।
ਹਾਂਜੀ ਜੀ ਜੀ।
ਬਾਕੀ ਗੱਲ ਇਹ ਆ ਵੀ ਜਿਹੜਾ ਫੜਿਆ ਗਿਆ ਉਹ ਚੋਰ ਆ, ਜਿਹੜਾ ਨਹੀਂ ਫੜ ਹੋਇਆ ਉਹ ਸਾਧ ਆ।
ਜੀ ਬਿਲਕੁਲ।
ਸੁਲਤਾਨ ਵੀ ਬਹੁਤ ਵਧੀਆ ਪਲੇਅਰ ਆ, ਛੋਟਾ ਵੀਰ ਆ, ਪਰ ਮੈਂ ਤਾਂ ਇਹੀ ਕਹਿਣਾ ਕਿ ਆਪਾਂ ਵਾਦ ਵਿਵਾਦ 'ਚ ਨਹੀਂ ਫਸਣਾ, ਕੰਟਰੋਵਰਸੀ 'ਚ ਨਹੀਂ ਫਸਣਾ।
ਜੀ ਜੀ। ਹੂੰ ਹੂੰ ਜੀ।
ਵੀ ਮੈਂ ਛੋਟੇ ਵੀਰ ਨੂੰ ਕਹਿੰਦਾ ਮਿਹਨਤ ਕਰ, ਤਗੜਾ ਖੇਡ, ਤੇ ਆਪਣੇ ਸਾਰੇ ਪਲੇਅਰਾਂ ਨੂੰ ਇਹ ਇਕੱਠੇ ਹੋ ਕੇ ਇਹ ਕਹਿਣਾ ਚਾਹੀਦਾ ਕਿ ਤੁਸੀਂ ਡੋਪ ਟੈਸਟ ਕਰੋ, ਕਿਉਂਕਿ ਜਿਹੜਾ ਸਟੀਰੋਇਡ ਹੈ ਨਾ ਬਾਡੀ 'ਚੋਂ, ਹਰ ਇੱਕ ਬੰਦੇ ਦੀ ਬਾਡੀ 'ਚੋਂ ਐਡੀ ਛੇਤੀ ਵਾਸ਼ ਨਹੀਂ ਹੋਣਾ।
ਹੂੰ ਜੀ ਜੀ। ਹੂੰ ਜੀ।
ਉਹਨੂੰ ਥੋੜ੍ਹਾ ਜਿੱਦਾਂ ਹੁਣ ਕਬੱਡੀ ਬੰਦ ਦਾ ਸੱਦਾ ਦਿੱਤਾ ਗਿਆ, ਬੰਦ ਦਾ ਸੱਦਾ ਨਾ ਦਿਓ, ਉਹਨਾਂ ਨੂੰ ਥੋੜ੍ਹਾ ਟਾਈਮ ਦਿਓ।
ਹੂੰ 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 ਜੀ।
ਟਾਈਮ ਦੇਣ ਤੋਂ ਬਾਅਦ ਜਿਹੜੇ ਤੁਸੀਂ ਉੱਥੇ ਡੋਪ ਟੈਸਟ ਕਰਵਾਓ, ਜਿਹੜੇ player according to dope test ਦੇ ਵਿੱਚ ਜ਼ਿਆਦਾ ਮਾਤਰਾ 'ਚ ਪਾਏ ਜਾਂਦੇ ਆ ਉਹਨਾਂ ਨੂੰ ਨਾ ਸੱਦਾ ਦਿੱਤਾ ਜਾਵੇ ਸਟੀਰੋਇਡ।
ਹੂੰ ਜੀ। ਹਾਂਜੀ।
ਜਿਨ੍ਹਾਂ ਦੇ ਘੱਟ ਮਾਤਰਾ ਦੇ ਵਿੱਚ ਆ ਉਹਨਾਂ ਨੂੰ ਵਾਰਨਿੰਗ ਦੇ ਕੇ ਬਾਅਦ ਵਿੱਚ ਉਹਨਾਂ ਦੇ ਇੱਥੇ ਮੈਚਾਂ ਦੌਰਾਨ ਜਿਹੜੇ ਟੈਸਟ ਕੀਤੇ ਜਾਂਦੇ ਆ ਉਹਨਾਂ ਨੂੰ ਟੈਸਟ ਕਰਨ ਤੋਂ ਬਾਅਦ ਜੇ ਉਹ ਫਿਰ ਪੋਜ਼ੀਟਿਵ ਪਾਏ ਜਾਂਦੇ ਆ ਤੇ ਉਹਨਾਂ ਨੂੰ ਫਿਰ ਤਰੀਕੇ ਨਾਲ ਵਾਰਨਿੰਗ ਦਿਓ ਜਾਂ ਉਹਨਾਂ ਨੂੰ ਬੈਨ ਕਰ ਦਿਓ ਥੋੜ੍ਹੇ ਸਮੇਂ ਲਈ, ਤਾਂ ਕਿ ਜਿਹੜੀ ਆਪਣਾ ਇਹ ਕੋਹੜ ਆ ਕਬੱਡੀ ਨੂੰ ਲੱਗ ਚੁੱਕਾ, ਇਹਨੂੰ ਆਪਾਂ ਤਾਂ ਹੀ ਦੂਰ ਕਰਨਾ ਆ ਜੇ ਆਪਾਂ ਇੱਕ ਮੰਚ ਤੇ ਇਕੱਠੇ ਆ।
ਹੂੰ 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 ਜੀ ਬਿਲਕੁਲ। ਜੀ।
ਤੇ ਸੋ ਇਸ ਕਰਕੇ ਬੇਨਤੀ ਆ ਕਿ ਆਪਾਂ ਇਹ ਝੰਜਟਾਂ ਵਿੱਚ ਨਾ ਪਈਏ, ਝਮੇਲਿਆਂ 'ਚ ਨਾ ਪਈਏ, ਆਪਾਂ ਸਾਰੇ ਰਲ ਕੇ ਇਹਨੂੰ ਦੂਰ ਕਰੀਏ।
ਹੂੰ
ਸਾਡਾ ਜਿਹੜਾ ਹੱਲ ਆ ਉਹ ਬੰਦ ਕਬੱਡੀ ਨਹੀਂ, ਸਾਡਾ ਇਸ ਮਸਲਿਆਂ ਤੇ ਹੱਲ ਕਰਨਾ ਪੈਣਾ, ਕਬੱਡੀ ਨੂੰ ਜਿਹੜਾ ਰੈਗੂਲਰ ਚਾਲੂ ਰੱਖਣਾ ਪੈਣਾ।
ਜੀ ਜੀ ਬਿਲਕੁਲ।